ਵਿਸ਼ਵ ਵਪਾਰ ਸੰਸਥਾ ਵੱਲੋਂ ਕੀਨੀਆ ਦੇ ਨਰੋਬੀ ਦੇ ਵਿੱਚ ਇੱਕ ਕਿਸਾਨੀ ਮੁੱਦਿਆਂ ਨੂੰ ਲੈ ਕੇ, ਮਸਲਿਆਂ ਨੂੰ ਲੈ ਕੇ ਇੱਕ ਮੀਟਿੰਗ ਚੱਲ ਰਹੀ ਹੈ, ਕਾਨਫਰੰਸ ਚੱਲ ਰਹੀ ਹੈ, ਜਿਹਦੇ ਵਿੱਚ ਤਕਰੀਬਨ 157 ਦੇਸ਼ ਸ਼ਾਮਲ ਨੇ ਤੇ ਇਹਦੇ ਵਿੱਚ ਭਾਰਤ ਵੀ ਸ਼ਾਮਲ ਹੈ। ਤੇ ਇਹ ਜਿਹੜੀ ਮੀਟਿੰਗ ਹੋ ਰਹੀ ਹੈ, ਕਿਸਾਨੀ ਮੁੱਦਿਆਂ ਮਸਲਿਆਂ ਨੂੰ ਲੈ ਕੇ, ਖੇਤੀ ਨੂੰ ਲੈ ਕੇ ਹੋ ਰਹੀ ਹੈ। ਤੇ ਇਸ ਮੀਟਿੰਗ ਦਾ ਕਿਸਾਨਾਂ ਦੇ ਉੱਤੇ ਕੀ ਅਸਰ ਪੈਣਾ ਹੈ, ਕਿ ਖੇਤੀ ਦੇ ਉੱਤੇ ਕੀ ਅਸਰ ਪੈਣਾ ਹੈ, ਖੇਤੀ ਲਈ ਲਾਹੇਵੰਦ ਹੈ ਜਾਂ ਨੁਕਸਾਨਦੇਹ ਹੈ, ਇਸ ਸੰਬੰਧ ਵਿੱਚ ਗੱਲਬਾਤ ਕਰਨ ਲਈ ਜਮਹੂਰੀ ਕਿਸਾਨ ਸਭਾ ਦੇ ਪੰਜਾਬ ਪ੍ਰਧਾਨ ਸਤਨਾਮ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਇਹ ਜਿਹੜੀ ਮੀਟਿੰਗ ਹੋ ਰਹੀ ਹੈ ਜੀ ਨਰੋਬੀ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ ਇਹ WTO ਵੱਲੋਂ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂ ਕੀਤੀ ਜਾ ਰਹੀ ਹੈ ਤੇ ਕਿਹੜੇ ਜਿਹੜੇ ਮੁੱਦੇ ਮਸਲੇ ਤੇ ਇਹਦੇ ਵਿੱਚ ਵਿਚਾਰੇ ਜਾਣਗੇ?
ਇਹਦੇ 'ਚ ਮੁੱਦੇ ਤੇ ਵੈਸੇ ਬਹੁਤ ਨੇ, ਹੋਰ ਵੀ ਹੈਗੇ ਆ ਆਪਣੀ ਗਾਰਮੈਂਟ ਦਾ, ਦੂਜੇ ਤੀਜੇ, ਪਰ ਉਹਦੇ 'ਚ ਖੇਤੀਬਾੜੀ ਦਾ ਜਿਹੜਾ ਵਿਸ਼ਾ ਵਾ ਉਹ ਸਾਨੂੰ ਜ਼ਿਆਦਾ ਪ੍ਰਭਾਵਿਤ ਕਰਦਾ, ਕਿਉਂਕਿ ਸਾਡਾ ਦੇਸ਼ ਜਿਹੜਾ 125 ਕਰੋੜ ਦੀ ਆਬਾਦੀ ਆ, ਇਹਦੇ ਵਿੱਚ ਅਨਾਜ ਦਾ ਬੜਾ ਵੱਡਾ ਮਸਲਾ, ਹੋਰ ਬਹੁਤ ਵੱਡੇ ਮਸਲੇ ਆ। ਇਹਦੇ ਵਿੱਚ ਸਾਨੂੰ ਇਹ ਲੱਗਦਾ ਜਿਸ ਤਰ੍ਹਾਂ 2 ਸਾਲ ਪਹਿਲਾਂ ਉੱਥੇ ਮੀਟਿੰਗ ਹੋਈ ਸੀ ਇੰਡੋਨੇਸ਼ੀਆ ਦੇ ਬਾਲੀ ਸ਼ਹਿਰ ਵਿੱਚ, ਉਸ ਵੇਲੇ ਮੰਨ ਕੇ ਆ ਗਏ ਸੀਗੇ। ਉਸ ਵੇਲੇ ਜਿਹੜਾ ਕਮਰਸ ਮਿਨਿਸਟਰ ਸੀ ਉਹ ਮੰਨ ਕੇ ਆ ਗਿਆ ਸੀ ਵੀ ਅਸੀਂ 2017 ਵਿੱਚ ਸਬਸਿਡੀਆਂ ਖਤਮ ਕਰ ਦਾਂਗੇ, ਅਨਾਜ ਖਰੀਦਣਾ ਬੰਦ ਕਰ ਦਾਂਗੇ, ਸਟੋਰ ਕਰਨਾ ਅਸੀਂ ਬੰਦ ਕਰਾਂਗੇ। ਪਰ ਉਸ ਵੇਲੇ ਇਹਨਾਂ ਨੇ ਰਾਹਤ ਲਈ ਸੀ ਵੀ ਅਸੀਂ 2017 ਵਿੱਚ ਬੰਦ ਕਰ ਦਾਂਗੇ। ਪਰ ਐਤਕੀ ਇਹਦੀ ਜਿਹੜੀ ਤਿਆਰੀ ਮੀਟਿੰਗ ਹੋਈ ਇਸ ਤੋਂ ਪਹਿਲਾਂ ਪਿਛਲੇ ਮਹੀਨੇ 25 ਤੋਂ ਲੈ ਕੇ 28 ਤੋਂ ਨਵੰਬਰ ਤੱਕ, ਉਹਦੇ ਵਿੱਚ ਇਹ ਏਜੰਡੇ ਵਿੱਚ ਆਈ ਨਹੀਂ ਗੀ ਵੀ ਇਹ ਜਿਹੜੀਆਂ ਸਬਸਿਡੀਆਂ ਜਾਰੀ ਰਹਿਣਗੀਆਂ। ਸਾਨੂੰ ਪੂਰਾ ਖਦਸ਼ਾ ਵਾ ਕੱਲ੍ਹ ਇਹ ਸਮਾਪਤ ਹੋਣੀ ਆ ਵੀ ਇਹਦੇ ਵਿੱਚ ਇਹਦੇ ਬਹੁਤ ਫੈਸਲੇ ਜਿਹੜੇ ਆ ਹਿੰਦੁਸਤਾਨ ਵਿਰੋਧੀ ਜਿਹੜੇ ਸਾਨੂੰ ਹੋਣ ਦਾ ਡਰ ਆ।
ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਫੈਸਲੇ ਨੇ ਜਿਹੜੇ ਪੰਜਾਬ ਦੇ ਕਿਸਾਨੀ ਲਈ ਜਾਂ ਦੇਸ਼ ਦੀ ਕਿਸਾਨੀ ਲਈ ਜਾਂ ਖੇਤੀ ਲਈ ਨੁਕਸਾਨਦੇਹ ਹੋ ਸਕਦੇ ਨੇ ਜਾਂ ਲਏ ਜਾ ਸਕਦੇ ਨੇ?
ਪਹਿਲਾ ਤਾਂ MSP ਜਿਹੜਾ ਤੋੜਨਾ, ਖੁੱਲ੍ਹੀ ਮੰਡੀ ਜਿਹੜੀ ਲੈ ਆਉਣੀ, ਇਹ ਅਨਾਜ ਦਾ ਭੰਡਾਰ ਬੰਦ ਕਰ ਦੇਣਾ, ਸਰਕਾਰੀ ਜਿਹੜੀ ਖਰੀਦ ਬੰਦ ਕਰਨੀ ਆ, ਇਹ ਐਸੇ ਮੁੱਦੇ ਆ, ਸਬਸਿਡੀਆਂ ਖਤਮ ਕਰਨੀਆਂ ਵਾ। ਇਹਦੇ ਨਾਲ ਪੰਜਾਬ ਦੀ ਖੇਤੀਬਾੜੀ ਤਬਾਹ ਹੋਣ ਵੱਲ ਜਾਵੇਗੀ, ਜਿਹਦਾ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੀ ਫਰਕ ਪਊਗਾ, ਕਿਉਂਕਿ ਅਸੀਂ 60% ਕਣਕ ਜਿਹੜੀ ਅੰਨ ਭੰਡਾਰ ਦਿੰਦੇ ਹਾਂ, 30-40% ਅਸੀਂ ਚੌਲ ਦਿੰਦੇ ਹਾਂ, ਹੋਰ ਵੀ ਇਸ ਤਰ੍ਹਾਂ ਦਾ ਬਹੁਤ ਅਨਾਜ ਪੈਦਾ ਕਰਦੇ ਹਾਂ। ਇਹ ਪੰਜਾਬ ਦੇ ਉੱਤੇ ਮਾੜਾ ਅਸਰ ਪੈਣ ਦਾ ਜਿਹੜਾ ਸਾਨੂੰ ਇਹ ਪੂਰਾ ਖਤਰਾ। ਵੈਸੇ ਵੀ ਜਿਹੜਾ ਵਿਸ਼ਵ ਵਪਾਰ ਸੰਸਥਾ ਵਾ, ਇਹ ਸਾਮਰਾਜੀ ਦੇਸ਼ਾਂ ਦੀ ਸੰਸਥਾ, ਇਹ ਗਰੀਬ ਮੁਲਕਾਂ ਨੂੰ ਇਹਦੇ ਸ਼ਾਮਲ ਹੀ ਨਹੀਂ ਸੀ ਹੋਣਾ ਚਾਹੀਦਾ। ਜੇ ਸ਼ਾਮਲ ਹੋਇਆ ਤੇ ਆਪਣੇ ਵਿਰੋਧੀ ਏਜੰਡੇ ਉੱਥੇ ਮੰਨਣੇ ਨਹੀਂ ਚਾਹੀਦੇ ਭਾਰਤ ਦੇ।
ਇਹ ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ ਉਹ ਜਿਹੜੇ ਵਿਸ਼ਵ ਬੈਂਕ, ਵਿਸ਼ਵ ਵਪਾਰ ਸੰਸਥਾ ਦੇ ਏਜੰਡੇ ਨੇ ਉਹ ਨਹੀਂ ਮੰਨੂਗੀ, ਇਹਦੇ ਵਿੱਚ ਜਿਹੜਾ MSP ਵਾਲਾ ਮਸਲਾ ਹੈ ਜਾਂ ਮੰਡੀਕਰਨ ਵਾਲਾ ਮਸਲਾ ਉਹ ਆਪਣੇ ਕੰਟਰੋਲ ਵਿੱਚ ਰੱਖੂਗੀ। ਤੁਹਾਡਾ ਕੀ ਕਹਿਣਾ?
ਸਾਡਾ ਪ੍ਰਤੀਕਰਮ ਇਹ ਆ ਵੀ ਜਦੋਂ ਅੱਜ ਤੋਂ 2 ਸਾਲ ਪਹਿਲਾਂ ਮੀਟਿੰਗ ਹੋਈ ਸੀ ਨਾ, ਉਦੋਂ ਵੀ ਇਹੋ ਕਹਿੰਦੇ ਸੀ ਵੀ ਅਸੀਂ ਉੱਥੇ ਕੁਛ ਨਹੀਂ ਸੀ ਮੰਨਾਂਗੇ, ਪਰ ਉੱਥੇ ਮੰਨ ਕੇ ਆ ਗਏ ਸੀ ਵੀ ਅਸੀਂ ਇਹ ਸਾਰਾ ਕੁਝ 2017 'ਚ ਲਾਗੂ ਕਰ ਦਾਂਗੇ। ਹੁਣ ਜਦੋਂ ਇੱਥੇ ਮੀਟਿੰਗ ਹੋਈ, ਤਿਆਰੀ ਮੀਟਿੰਗ, ਉਹਦੇ ਵਿੱਚ ਵੀ ਇਹਨਾਂ ਨੇ ਜ਼ੋਰਦਾਰ ਤਰੀਕੇ ਨਾਲ, ਜਿੰਨਾ ਜ਼ੋਰ ਲਾਉਣਾ ਚਾਹੀਦਾ ਓਡੇ ਜ਼ੋਰਦਾਰ ਤਰੀਕੇ ਨਾਲ ਆਵਾਜ਼ ਨਹੀਂ ਉਠਾਈ। ਤੁਸੀਂ ਸਾਡਾ ਪੰਜਾਬ ਹੀ ਲੈ ਲਓ, ਜਿਹਨੇ ਸਭ ਤੋਂ ਵੱਧ ਪ੍ਰਭਾਵਿਤ ਹੋਣਾ। ਪੰਜਾਬ ਦੀ ਸਰਕਾਰ ਐਵੇਂ ਇੱਕ ਚਿੱਠੀ ਲਿਖਣ ਦੇ ਨਾਲ ਨਹੀਂ ਮਸਲਾ ਹੱਲ ਹੁੰਦਾ, ਜਿਹੜਾ ਪ੍ਰਤੀਕਰਮ ਦੇਣਾ ਚਾਹੀਦਾ ਹੈ, ਜਿਹੜੀ ਸ਼ਿਰਕਤ ਕਰਨੀ ਚਾਹੀਦੀ ਸੀ, ਆਪਣੇ ਨੁਮਾਇੰਦੇ ਉੱਥੇ ਭੇਜਣੇ ਚਾਹੀਦੇ ਸੀ, ਮੋਦੀ ਸਰਕਾਰ 'ਤੇ ਦਬਾਅ ਪਾਉਣਾ ਚਾਹੀਦਾ ਹੈ। ਮੋਦੀ ਸਰਕਾਰ ਵੀ ਇਹਦੇ ਉੱਤੇ ਜ਼ਿਆਦਾ ਪ੍ਰਤੀਕਰਮ ਨਹੀਂ ਦੇ ਰਹੀ। ਸਾਨੂੰ ਇਹ ਖਦਸ਼ਾ ਵਾ ਵੀ ਇਹ ਸਾਡੇ ਵਿਰੁੱਧ ਜਾਣਗੇ ਫੈਸਲਾ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ ਜਿਹੜੀ ਖੇਤੀ ਦੀ ਆਪਾਂ ਗੱਲ ਕਰਦੇ ਹਾਂ, ਕਿਸਾਨਾਂ ਦੀ ਗੱਲ ਕਰਦੇ ਹਾਂ, ਤਾਂ ਕਿਸ ਤਰ੍ਹਾਂ ਦੀ ਨੀਤੀ ਹੋਣੀ ਚਾਹੀਦੀ ਹੈ ਜਿਹੜੀ ਕਿਸਾਨ ਪੱਖੀ ਹੋਵੇ ਜਾਂ ਖੇਤ ਪੱਖੀ ਹੋਵੇ? ਅਜਿਹੀ ਕਿਹੜੀ ਨੀਤੀ ਜਾਂ ਕਿਹੜੀਆਂ ਗੱਲਾਂ ਵਿਚਾਰੀ ਜਾਣੀ ਚਾਹੀਦੀਆਂ ਨੇ, ਕਿਹੜੇ ਮਸਲੇ ਜਿਹੜੇ ਹੱਲ ਹੋਣੇ ਚਾਹੀਦੇ ਨੇ?
ਦੇਖੋ, ਅੱਜ ਪੰਜਾਬ ਦੇ ਕਿਸਾਨ ਨੂੰ ਆਰਥਿਕ ਤੌਰ 'ਤੇ ਮਜ਼ਬੂਤ ਕਰਨ ਲਈ ਸਭ ਤੋਂ ਜ਼ਰੂਰੀ ਆ ਕਿ ਉਹਦੇ ਵਾਜਬ ਭਾਅ ਜਿਹੜੇ ਆ ਉਹ ਸਾਰੀਆਂ ਫਸਲਾਂ ਦੇ, ਇਕੱਲੀਆਂ ਕਣਕ ਝੋਨੇ ਦਾ ਨਹੀਂ, ਮੱਕੀ ਦਾ ਨਹੀਂ, ਸਾਰੇ ਭਾਅ ਮਿੱਥੇ ਜਾਣ, ਫਲਾਂ ਦੇ ਮਿੱਥੇ ਜਾਣ, ਲੱਕੜ ਦਾ ਮਿੱਥਿਆ ਜਾਵੇ, ਹੋਰ ਬਾਕੀ ਵੀ ਜਿਹੜੇ ਸਬਜ਼ੀਆਂ ਦੇ ਮਿੱਥੇ ਜਾਣ, ਉਹਦੇ ਉੱਤੇ ਸਰਕਾਰੀ ਖਰੀਦ ਹੋਵੇ। ਉਹਨੂੰ ਮੁੜ ਕੇ ਰੱਖ ਕੇ ਜਿਹੜੇ ਆਮ ਲੋਕ, ਗਰੀਬ ਲੋਕ, ਉਹਨਾਂ ਨੂੰ ਅੱਧੀਆਂ ਕੀਮਤਾਂ 'ਤੇ ਉਹਨਾਂ ਦੀ ਉਹਦੀ ਵੰਡ ਪ੍ਰਣਾਲੀ ਜਿਹੜੀ ਪਬਲਿਕ ਵੰਡ ਪ੍ਰਣਾਲੀ ਜਿਹੜੀ ਮਜ਼ਬੂਤ ਕੀਤੀ ਜਾਵੇ। ਸਾਡੇ ਜਿਹੜੇ ਆ ਖੇਤੀਬਾੜੀ ਦੀ ਜਿਹੜੀਆਂ ਲਾਗਤਾਂ ਕੀਮਤਾਂ ਘਟਾਉਣ ਦੇ ਲਈ ਸਬਸਿਡੀਆਂ ਰਹਿਣੀਆਂ ਬਹੁਤ ਜ਼ਰੂਰੀ ਆ। ਸਸਤੇ ਬੀਜ ਹੋਣੇ ਚਾਹੀਦੇ ਆ, ਸਸਤੀਆਂ ਖਾਦਾਂ ਹੋਣੀਆਂ ਚਾਹੀਦੀਆਂ, ਪਾਣੀ ਬਿਜਲੀ ਜਿਹੜਾ ਉਹ ਕਿਸਾਨਾਂ ਦੀ ਲੋੜ ਅਨੁਸਾਰ ਮਿਲਣਾ ਚਾਹੀਦਾ, ਲੈਂਡ ਦਾ ਸੁਧਾਰ ਹੋਣਾ ਚਾਹੀਦਾ, ਕਾਨੂੰਨੀ ਸੁਧਾਰ, ਜ਼ਮੀਨੀ ਸੁਧਾਰ ਬਣਨੇ ਚਾਹੀਦੇ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਪੈਦਾਵਾਰ ਵਧੇ। ਜਿਹੜੀ ਖਾਸ ਕਰਕੇ ਐਗਰੀਕਲਚਰ ਯੂਨੀਵਰਸਿਟੀ ਆ, ਉਹਨੂੰ ਬੀਜ ਪੈਦਾ ਕਰਨ ਦਾ, ਖੋਜ ਪੈਦਾ ਕਰਨ ਦੀ ਜਿਹੜੇ ਲੋੜੀਂਦੇ ਫੰਡ ਆ ਉਹ ਪੰਜਾਬ ਸਰਕਾਰ ਨਹੀਂ ਦੇ ਰਹੀ, ਹਿੰਦੁਸਤਾਨ ਸਰਕਾਰ ਵੀ ਨਹੀਂ ਦੇ ਰਹੀ। ਉਹ ਇਸ ਵੇਲੇ ਕਾਰਪੋਰੇਟ ਟਾਈਪ ਜਿਹੜੇ ਆ ਬੀਜ ਦੇ ਜਿਹੜੀਆਂ ਕੰਪਨੀਆਂ ਅੱਗੇ ਲਿਆ ਰਹੀਆਂ ਨੇ, ਜਿਹੜੀਆਂ ਕਿ ਆਉਣ ਵਾਲੇ ਸਮੇਂ 'ਚ ਘਾਤਕ ਹੋਣਗੀਆਂ।
ਤੇ ਆਪਣੇ ਕਿਸਾਨ ਜਥੇਬੰਦੀਆਂ ਵੱਲੋਂ ਇਸ ਮੁੱਦੇ ਨੂੰ ਲੈ ਕੇ ਜਿਹੜਾ ਮੀਟਿੰਗ ਚੱਲ ਰਹੀ ਹੈ, ਇਹਦੇ ਵਿਰੋਧ ਦੇ ਵਿੱਚ ਜਾਂ ਕੀ ਕੀ ਪਲੈਨਿੰਗ ਕੀਤੀ ਜਾ ਰਹੀ ਹੈ ਜਾਂ ਕੀ ਕੁਝ ਕੀਤਾ ਜਾ ਰਿਹਾ ਹੈ?
ਅਸੀਂ ਇਹਦੇ ਵਿਰੋਧ ਦੇ ਵਿੱਚ ਆਹ ਵੇਖੋ, ਹੁਣੇ ਜਿਹੜਾ ਮਟਰਾਂ ਦਾ ਬੀਜ ਜਿਹੜਾ ਸੀ ਉਹਦੇ 'ਚ ਮਿਲਾਵਟ ਨਿਕਲੀ ਆ, ਉਹਦੇ ਉੱਤੇ ਅਸੀਂ ਪ੍ਰਤੀਕਰਮ ਦਿੱਤਾ। ਅੱਜ ਵੀ ਉੱਥੇ ਗੱਲ ਹੋਈ ਸੀ ਵੀ ਜਿਹੜੇ ਬੀਜ ਆ ਘੱਟੋ ਘੱਟ ਲੋਕਾਂ ਨੂੰ ਸ਼ੁੱਧ ਮਿਲਣੇ ਚਾਹੀਦੇ ਆ। ਜਿਹੜੀ ਕਿਸਮ ਦਾ ਬੀਜ ਆ, ਇਹ ਬੀਜ ਕਾਨਪੁਰ ਤੋਂ ਇੱਕ ਵੈਰਾਈਟੀ ਆ ਮਟਰਾਂ ਦੀ, ਉਹ ਇੱਥੇ ਆਣ ਕੇ ਉਹਦੇ 'ਚ ਮਿਲਾਵਟ ਕਰਕੇ ਦਿੱਤਾ ਵਾ। ਸਰਕਾਰ ਨੂੰ ਇਹਦੇ ਨਿਰੰਤਰ ਬੀਜ ਦੀ ਪਾਲਿਸੀ, ਖੇਤੀ ਦੀ ਕੋਈ ਪਾਲਿਸੀ ਬਣਾਉਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦਾ ਜਿਹੜਾ ਉਹ ਰਾਖੀ ਕੀਤੀ ਜਾ ਸਕੇ।
ਨਹੀਂ, ਜਿਹੜੀ ਨਰੋਬੀ ਦੇ ਵਿੱਚ ਮੀਟਿੰਗ ਚੱਲ ਰਹੀ ਹੈ ਤੇ ਤੁਸੀਂ ਆਪਣੇ ਪੱਧਰ ਤੇ ਇਸ ਦੇ ਵਿਰੋਧ ਦੇ ਵਿੱਚ ਕੀ ਕੁਝ ਕਰ ਰਹੇ ਹੋ, ਕਿਸਾਨਾਂ ਨੂੰ ਜਾਗਰੂਕ ਕਰਨ ਦੀ ਜਾਂ ਸਰਕਾਰ ਨਾਲ ਗੱਲਬਾਤ ਕਰਨ ਦੀ, ਕੀ ਤੁਹਾਡੀ ਪਲੈਨਿੰਗ ਕੀ ਸੀ?
ਅਸੀਂ ਜਿਹੜੇ ਜਿੰਨੇ ਵੀ ਸਾਡੀਆਂ ਮੀਟਿੰਗਾਂ ਨੇ ਪਿੰਡ ਪੱਧਰ 'ਤੇ, ਜਾਂ ਅਸੀਂ ਪਿੰਡ ਪੱਧਰ 'ਤੇ ਧਰਨੇ ਮੁਜ਼ਾਹਰੇ ਕਰਦੇ ਹਾਂ, ਝੰਡਾ ਮਾਰਚ ਕਰਦੇ ਹਾਂ, ਜਥਾ ਮਾਰਚ ਕਰਦੇ ਹਾਂ, ਵੱਡੀਆਂ ਲਲਕਾਰ ਰੈਲੀਆਂ ਕੀਤੀਆਂ, ਇਸ ਤੋਂ ਪਹਿਲਾਂ ਵੀ ਕੀਤੀਆਂ ਨੇ, ਹੁਣ ਗਾਂਹ ਵੀ ਅਸੀਂ ਆਪਣੇ ਪ੍ਰੋਗਰਾਮ ਉਹਦੇ ਵਿੱਚ ਅਸੀਂ ਜਿੱਥੇ ਕਾਲਾ ਕਾਨੂੰਨ ਆ ਉੱਥੇ ਉਹਦੇ ਨਾਲ ਦੀ ਨਾਲ ਜਿਹੜਾ ਨਰੋਬੀ ਵਾਲਾ ਮਸਲਾ ਵਾ, ਖਾਸ ਕਰਕੇ WTO ਆ, ਇਹਨੂੰ ਪਿਛਲੇ ਮੁੱਢ ਤੋਂ ਜਿਹੜਾ ਗੈਟ ਤੋਂ ਲੈ ਕੇ ਇਸ ਲੋਕਾਂ ਨੂੰ ਜਿਹੜਾ ਵਾ ਇਹਨੂੰ ਉਹਨਾਂ ਨੂੰ ਉਹਦੇ ਵਿਚਾਰ ਜਿਹੜੇ ਉਹਨਾਂ ਦੇ ਇਹ ਦੱਸਦੇ ਆ ਵੀ ਇਹ ਸਾਡੇ ਵਿਰੁੱਧ ਆ, ਇਹਦੇ ਨਾਲ ਅਸੀਂ ਲਾਮਬੰਦੀ ਕਰਾਂਗੇ, ਆਉਣ ਵਾਲੇ ਸਮੇਂ ਦੇ ਸਰਕਾਰ 'ਤੇ ਆਪਣਾ ਬਣਦਾ ਜਿਹੜਾ ਦਬਾਅ ਪਾਵਾਂਗੇ।
ਤੁਹਾਡੀ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਾਲ ਵੀ ਇਸ ਮਸਲੇ ਤੇ ਗੱਲ ਹੋਈ ਹੈ ਤੇ ਉਹਨਾਂ ਦਾ ਕੀ ਜਵਾਬ ਸੀ ਇਹਦੇ ਤੇ?
ਅਸੀਂ ਅੱਜ ਉਚੇਚੇ ਤੌਰ 'ਤੇ ਇਹ ਹੀ ਮੇਨ ਮੁੱਦਾ ਉੱਥੇ ਅੱਜ ਉਠਾਇਆ ਵਾ ਵੀ ਵੇਖੋ ਨਰੋਬੀ 'ਚ 15 ਦੀ ਮੀਟਿੰਗ ਸ਼ੁਰੂ ਆ, ਕੱਲ੍ਹ 18 ਨੂੰ ਸੰਪੰਨ ਹੋ ਜਾਣੀ ਆ। ਤੁਸੀਂ ਉਹਦੇ ਵਿੱਚ ਜਿਹੜਾ ਜਿਹੜਾ ਬਣਦਾ ਯੋਗਦਾਨ ਸੀ ਉਹ ਪਾਇਆ ਨਹੀਂ ਗਾ। ਸਾਨੂੰ ਉੱਥੇ ਖਦਸ਼ਾ ਵਾ ਵੀ ਉੱਥੇ ਜਿਹੜੇ ਖੇਤੀਬਾੜੀ ਦੇ ਵਿਰੁੱਧ ਫੈਸਲੇ ਹੋਣੇ, ਉਹ ਜ਼ਿਆਦਾ ਪ੍ਰਭਾਵ ਜਿਹੜਾ ਪੰਜਾਬ ਦਾ ਕਿਸਾਨ ਹੋਣਾ ਵਾ। ਤੁਸੀਂ ਆਪਣੇ ਆਪ ਨੂੰ ਕਿਸਾਨਾਂ ਦੇ ਲੀਡਰ ਸਮਝਦੇ ਜੇ, ਪਰ ਉਹ ਤੁਸੀਂ ਉੱਥੇ ਯੋਗ ਹਿੱਸਾ ਨਹੀਂ ਪਾਇਆ। ਇਹਦੇ ਉੱਤੇ ਅਸੀਂ ਬੜਾ ਆਪਣਾ ਤਿੱਖਾ ਪ੍ਰਤੀਕਰਮ ਜ਼ਾਹਰ ਕੀਤਾ। ਉਹਨਾਂ ਉਸੇ ਵੇਲੇ ਟੈਲੀਫੋਨ ਕੀਤਾ ਵੀ ਅਸੀਂ ਜਿਹੜਾ ਵਾ ਉਹ ਕਮਰਸ ਮਿਨਿਸਟਰ ਨੂੰ ਕਰਦੇ ਹਾਂ ਅਤੇ ਅਸੀਂ ਇਹਦੇ ਉੱਤੇ ਕੋਈ ਕਦਮ ਚੁੱਕਾਂਗੇ, ਪਰ ਅਸੀਂ ਸਮਝਦੇ ਹਾਂ ਵੀ ਸਾਡੀਆਂ ਜਥੇਬੰਦੀਆਂ ਹੀ ਅੱਗੇ ਆਣ ਕੇ ਲੜਾਈ ਲੜਨਗੀਆਂ ਤਾਂ ਹੀ ਇਹ ਮੁੱਦਾ ਜਿਹੜਾ ਹੱਲ ਹੋਵੇਗਾ।
ਇਹ ਸੀ ਆਪਣੇ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਹੈ ਕਿ ਨਰੋਬੀ ਵਾਲਾ ਜਿਹੜਾ ਮਸਲਾ ਹੈ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਕਿਸਾਨੀ ਦੇ ਲਈ ਜਿਹੜਾ ਹੈ ਬਹੁਤ ਵੱਡਾ ਖਤਰਾ ਆ, ਖਤਰੇ ਦੀ ਘੰਟੀ ਹੈ, ਕਿਉਂਕਿ ਇਸ ਨਾਲ ਜਿਹੜਾ ਮੰਡੀਕਰਨ ਜਾਂ ਹੋਰ ਕਈ ਮਸਲੇ ਨੇ ਖੇਤੀਬਾੜੀ ਨਾਲ ਜੁੜੇ, ਉਹਨਾਂ ਦੇ ਉੱਤੇ ਜਿਹੜਾ ਹੈ ਉਹਨਾਂ ਦਾ ਵਪਾਰੀਕਰਨ ਜਾਂ ਕੰਪਨੀਆਂ ਦਾ ਕੰਟਰੋਲ ਹੋਣ ਦਾ ਖਦਸ਼ਾ ਜ਼ਾਹਿਰ ਕਰ ਰਹੇ ਨੇ, ਜਿਸ ਨਾਲ ਖੇਤੀ ਜਿਹੜੀ ਪਹਿਲਾਂ ਹੀ ਘਾਟੇਬੰਦੀ ਸੌਦਾ ਬਣ ਰਿਹਾ ਹੈ ਜਾਂ ਕਿਸਾਨ ਖੇਤੀ ਤੋਂ ਤੰਗ ਹੋ ਕੇ ਖੁਦਕੁਸ਼ੀਆਂ ਕਰ ਰਹੇ ਨੇ, ਉਹਨਾਂ ਲਈ ਇੱਕ ਵੱਡੀ ਸਮੱਸਿਆ ਖੜ੍ਹੀ ਹੋ ਸਕਦੀ ਹੈ। ਸੁਖਵਿੰਦਰ ਸਿੰਘ, ABP Sanjha, Chandigarh.